ਤੇ ਮੈਂ ਕਹਿੰਦਾ ਜਿਹੜੀ ਗੱਲ ਮੈਂ ਸੁਣੀ ਸੀ ਉਹ ਗੱਲ ਨਿਕਲੀ ਬਾਈ। ਪੰਜ ਰੁਪਏ ਦੀ ਇੱਕ ਟਿੱਕੀ, ਅਸੀਂ ਵੀਹਾਂ ਦੀਆਂ ਚਾਰ ਟਿੱਕੀਆਂ ਲਈਆਂ ਸੀ, ਮੰਨ ਕੇ ਚਲੋ ਦੋ ਪਲੇਟਾਂ, ਤੇ ਦੋ ਪਲੇਟਾਂ ਦੇ ਵਿੱਚ ਬੰਦਾ ਰੱਜ ਜਾਂਦਾ।
ਬਈ ਇਸ ਟਾਈਮ ਅਸੀਂ ਲੁਧਿਆਣੇ ਦੇ ਵਿੱਚ ਆ ਤੇ ਅੱਜ ਤੁਹਾਨੂੰ ਨਾ ਇੱਕ ਬਹੁਤ ਘੈਂਟ ਚੀਜ਼ ਖਵਾਉਣੀ ਆ। ਲੁਧਿਆਣੇ ਜਦੋਂ ਆਏ ਇੱਕ ਵਾਰ ਗੇੜਾ ਤੁਸੀਂ ਜ਼ਰੂਰ ਮਾਰਨਾ ਬਾਈ। ਅੱਜ ਦੇ ਜ਼ਮਾਨੇ ਦੇ ਵਿੱਚ ਤੁਹਾਨੂੰ ਪਤਾ ਹੈ ਮਹਿੰਗਾਈ ਦਾ ਜ਼ਮਾਨਾ ਬਾਈ, ਤੇ ਅੱਜ ਦੇ ਜ਼ਮਾਨੇ ਦੇ ਵਿੱਚ ਹਰੇਕ ਚੀਜ਼ ਮਹਿੰਗੀ ਆ, ਪਰ ਅੱਜ ਮੈਂ ਜਿੱਥੇ ਤੁਹਾਨੂੰ ਲੈ ਕੇ ਚੱਲਿਆ ਨਾ, ਤੁਸੀਂ ਕਹੋਗੇ ਯਾਰ ਕਿਹੜੀ ਜਗ੍ਹਾ ਤੇ ਲੈ ਕੇ ਆਇਆ, ਸਵਾਦ ਲਿਆਤਾ ਬਾਈ। ਲੁਧਿਆਣੇ ਦੇ ਇੱਟਾਂ ਵਾਲਾ ਚੌਂਕ ਨਿਊ ਜਨਤਾ ਨਗਰ ਦੇ ਵਿੱਚ ਨਾ ਇੱਕ ਸਰਦਾਰ ਜੀ ਟਿੱਕੀ ਬਹੁਤ ਸੇ ਫੇਮਸ ਸਰਦਾਰ ਜੀ ਦੀ, ਤੇ ਪੰਜ ਰੁਪਏ ਟਿੱਕੀ ਦੀ ਪਲੇਟ ਯਾਰ ਕਮਾਲ ਕੀਤੀ ਪਈ ਆ। ਮੈਂ ਕਹਿੰਦਾ ਜਮਾਂ ਪੰਜ ਰੁਪਏ ਦੀ ਇੱਕ ਟਿੱਕੀ ਆ, ਦਸ ਰੁਪਏ ਦੀ ਮੇਰੇ ਖਿਆਲ ਨਾਲ ਪਲੇਟ ਹੋਊਗੀ। ਆਪਾਂ ਜਾ ਕੇ ਆਪਾਂ ਦੇਖਦੇ ਆ ਵੀ ਕੀ ਮਾਹੌਲ ਆ। ਜੇ ਮੰਨ ਕੇ ਚਲੋ ਸਿਰਾ ਗੱਲਬਾਤ ਹੋਈ ਫੇਰ ਹੀ ਮੈਂ ਵੀਡੀਓ ਪਾਉਣੀ, ਨਹੀਂ ਮੈਂ ਵੀਡੀਓ ਨਹੀਂ ਪਾਉਣੀ, ਸੇਵ ਕਰਕੇ ਰੱਖ ਲੈਣੀ ਆ। ਆਜੋ ਤੁਹਾਨੂੰ ਦਿਖਾਉਣੇ ਆ ਫਿਰ ਕੀ ਗੱਲਬਾਤ ਆ। ਅਸੀਂ ਆਹ ਦੇਖੋ ਆਉਣ ਦਾ ਵੇ ਆ, ਦਿਖਾ ਦੀ ਬਾਈ ਸਾਹਮਣੇ। ਅਸੀਂ ਲੋਕੇਸ਼ਨ ਲਾਈ ਹੋਈ ਸੀ, ਲੋਕੇਸ਼ਨ ਲਾ ਕੇ ਜਾ ਰਹੇ ਆ। ਸਾਡਾ ਵੀ ਪਹਿਲਾ ਐਕਸਪੀਰੀਅੰਸ ਆ, ਅਸੀਂ ਵੀਡੀਓ ਦੇਖੀ ਸੀਗੀ ਇਹਨਾਂ ਦੀ, ਅਸੀਂ ਕਿਹਾ ਯਾਰ ਦੇਖ ਕੇ ਆਈਏ ਜ਼ਰੂਰ, ਕਿਉਂਕਿ ਇੰਨਾ ਸਸਤਾ। ਮੈਂ ਕਮੈਂਟ ਦੇਖੇ ਬਾਈ ਕਹਿੰਦਾ ਟੇਸਟੀ ਬਹੁਤ ਆ, ਆਪਾਂ ਜਾ ਕੇ ਹੀ ਦੇਖਦੇ ਆ ਯਾਰ। ਆਜੋ ਵੀ ਕੀ ਮਾਹੌਲ ਆ, ਕੀ ਗੱਲਬਾਤ ਆ, ਅੱਗੇ ਦਿਖਾਉਣਾ ਤੁਹਾਨੂੰ, ਆਜੋ।
ਲਓ ਵੀ ਪਹੁੰਚ ਚੁੱਕੇ ਹਾਂ ਲੁਧਿਆਣੇ ਦੇ ਸਭ ਤੋਂ ਵੱਡੇ ਹੋਟਲ ਤੇ। ਸਭ ਤੋਂ ਵੱਡਾ ਹੋਟਲ ਮੈਂ ਕਿਉਂ ਕਿਹਾ? ਕਿਉਂਕਿ ਇਹ ਬੰਦਿਆਂ ਦਾ ਦਿਲ ਸਭ ਤੋਂ ਵੱਡਾ। ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਇੰਨੀ ਸਸਤੀ ਚੀਜ਼ ਵੇਚ ਹੀ ਨਹੀਂ ਸਕਦਾ ਬਾਈ। ਤੇ ਮੇਨ ਗੱਲ ਆ ਕਿ ਦੋ ਭਰਾ ਬਾਈ, ਦੋ ਸਿੱਖ ਭਰਾ ਕੰਮ ਕਰਦੇ, ਇਹਨਾਂ ਦੇ ਪਿਤਾ ਜੀ ਵੀ ਹੁੰਦੇ ਆ ਨਾਲ, ਉਹ ਅੱਜ ਹੈ ਨਹੀਂ ਸੀਗੇ। ਤੇ ਬਾਕੀ ਗੱਲ ਰਹੀ ਬਾਈ ਸਵਾਦ ਦੀ ਤੇ ਸਫਾਈ ਦੀ, ਜਿੱਥੇ ਆਪਣੇ ਸਿੱਖ ਭਰਾ ਕੰਮ ਕਰਦੇ ਹੋਣ ਉੱਥੇ ਤਾਂ ਇਹ ਗੱਲ ਪੁੱਛਣੀ ਬਣਦੀ ਨਹੀਂ ਵੀ ਸਫਾਈ ਹੋਊਗੀ ਕਿ ਨਹੀਂ। ਬਾਈ ਫੁੱਲ ਸਫਾਈ ਆ, ਘੈਂਟ ਗੱਲਬਾਤ ਆ। ਤੇ ਮੈਂ ਕਹਿੰਦਾ ਜਿਹੜੀ ਗੱਲ ਮੈਂ ਸੁਣੀ ਸੀ ਉਹ ਗੱਲ ਨਿਕਲੀ ਬਾਈ। ਪੰਜ ਰੁਪਏ ਦੀ ਇੱਕ ਟਿੱਕੀ, ਅਸੀਂ ਵੀਹਾਂ ਦੀਆਂ ਚਾਰ ਟਿੱਕੀਆਂ ਲਈਆਂ ਸੀ, ਮੰਨ ਕੇ ਚਲੋ ਦੋ ਪਲੇਟਾਂ, ਤੇ ਦੋ ਪਲੇਟਾਂ ਦੇ ਵਿੱਚ ਬੰਦਾ ਰੱਜ ਜਾਂਦਾ। ਮੈਨੂੰ ਆਏਂ ਸੀਗਾ ਮੈਂ ਕਿਹਾ ਕੀ ਪਤਾ ਕੋਈ ਸਵਾਦ ਦੇ ਵਿੱਚ ਚੱਕਰ ਹੋਵੇ, ਪਰ ਬਈ ਜਦੋਂ ਤੁਸੀਂ ਖਾ ਕੇ ਦੇਖਿਆ ਨਾ, ਸੱਠਾਂ ਸੱਠਾਂ ਰੁਪਈਆਂ ਵਾਲੀ ਟਿੱਕੀ ਦੀ ਪਲੇਟ ਵੀ ਫੇਲ ਹੋ ਗਈ ਬਾਈ। ਇੰਨੀ ਘੈਂਟ ਕੁਆਲਿਟੀ ਤੇ ਇੰਨਾ ਘੈਂਟ ਸਵਾਦ ਯਾਰ, ਸਵਾਦ ਆ ਗਿਆ ਜਮਾਂ ਯਾਰ। ਅੱਜ ਦੇ ਜ਼ਮਾਨੇ ਦੇ ਵਿੱਚ ਬਾਈ ਯਕੀਨ ਨਹੀਂ ਹੁੰਦਾ ਵੀ ਇੰਨੀ ਸਸਤੀ ਚੀਜ਼ ਕੋਈ ਵੇਚ ਰਿਹਾ ਵੀ ਦਸ ਰੁਪਏ ਪਲੇਟ ਯਾਰ ਟਿੱਕੀ ਦੀ, ਕਮਾਲ ਕੀਤੀ ਪਈ ਆ। ਜ਼ਰੂਰ ਬਾਈ ਲੁਧਿਆਣੇ ਆਏ, ਮੇਰੇ ਕਹੇ ਤੇ ਇੱਕ ਵਾਰ ਜ਼ਰੂਰ ਖਾ ਕੇ ਜਾਇਓ। ਧੰਨਵਾਦ।